ਜਦੋਂ ਬੰਦੇ ਦੇ ਵਿੱਚ ਇਹ ਰੋਗ ਪੈਦਾ ਹੋ ਜਾਂਦਾ, ਉਹਦੀ ਸਾਰੀ ਪਰਸਨੈਲਿਟੀ ਖਤਮ ਹੋ ਜਾਂਦੀ ਹੈ, ਇੱਥੋਂ ਤੱਕ ਕਿ ਉਹਨੂੰ ਆਪਦੇ ਪੈਰ ਦਿਖਣੇ ਬੰਦ ਹੋ ਜਾਂਦੇ ਆ।
ਪੈਰ ਤਾਂ ਦਿਖਣੇ ਫਿਰ ਉਦੋਂ ਬੰਦ ਹੋ ਜਾਂਦੇ ਨੇ ਜਦੋਂ ਢਿੱਡ ਬਾਹਰ ਨੂੰ ਆ ਜਾਂਦਾ।
ਬਸ ਅੱਜ ਆਪਾਂ ਗੱਲ ਹੀ ਮੋਟਾਪੇ ਦੇ ਉੱਪਰ ਕਰਨ ਲੱਗੇ ਆ ਫਰੂਕੀ ਸਾਹਿਬ।
ਇਹ ਨੁਸਖਾ ਪਹਿਲੇ ਗਿਆਰਾਂ ਦਿਨਾਂ ਦੇ ਵਿੱਚ ਤੁਹਾਡੇ ਪੇਟ ਨੂੰ ਘਟਾਉਣ ਦੀ ਸਮਰੱਥਾ ਰੱਖਦਾ ਵਾ। ਬਿਨਾਂ ਐਕਸਰਸਾਈਜ਼, ਬਿਨਾਂ ਕੋਈ ਡਾਈਟ ਪਲਾਨ ਔਰ ਬਿਨਾਂ ਤੁਸੀਂ ਆਪਦੀ ਖੁਰਾਕ ਬੰਦ ਕੀਤੇ ਪੇਟ ਘਟਾ ਸਕਦੇ ਹੋ।
ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ, ਇਹ ਤੁਹਾਡੀ ਜਿਹੜੀ ਲੁੱਕ ਹੈਗੀ ਹੈ ਵਿਆਹ ਤੋਂ ਪਹਿਲਾਂ ਵਾਲੀ, ਉਹਦੇ ਵਿੱਚ ਤੁਹਾਡੀ ਵਾਪਸੀ ਕਰਵਾਏਗਾ।
ਅੱਧਾ ਚਮਚ, ਇਹ ਅੱਧਾ ਚਮਚ ਇਹ ਨਮਕ ਇਹਦੇ ਵਿੱਚ ਐਡ ਹੋਏਗਾ ਔਰ ਇਹਨੂੰ ਕੋਈ ਵੀ ਲੈ ਸਕਦਾ ਵਾ, ਚਾਹੇ ਲੇਡੀਜ਼ ਆ ਚਾਹੇ ਜੈਂਟਸ ਆ।
ਤੁਸੀਂ ਦੱਸ ਰਹੇ ਸੀ ਕਿ ਇੱਕ ਸਾਡੇ ਅੰਮ੍ਰਿਤਸਰ ਵਾਲੇ ਭੈਣ ਜੀ ਹੈਗੇ ਨੇ ਜਿਨ੍ਹਾਂ ਦਾ ਵਜ਼ਨ ਕਾਫੀ ਜ਼ਿਆਦਾ ਸੀ ਤੇ ਇਹ ਨੁਸਖੇ ਨਾਲ ਹੀ ਵੀਹ ਬਾਈ ਕਿਲੋ ਉਹ ਘੱਟ ਕਰ ਗਏ।
ਲੋਕ ਕਹਿੰਦੇ ਚਰਬੀ ਨਹੀਂ ਘਟਦੀ, ਪਰ ਸਰ ਤਰੀਕਾ ਤਾਂ ਹੋਣਾ ਚਾਹੀਦਾ ਚਰਬੀ ਘਟਾਉਣ ਦਾ। ਇਹ ਬਿਲਕੁਲ ਜੀ, ਇੱਕ ਸੌ ਇੱਕ ਪਰਸੈਂਟ ਆਪਾਂ ਦਾਅਵਾ ਕਰਦੇ, ਜਿਹਨੇ ਵਰਤਿਆ ਸਰ ਉਹਨੂੰ ਦਿਨਾਂ 'ਚ ਰਿਜ਼ਲਟ ਮਿਲੇਗਾ।
ਚਰਬੀ ਘਟਾਊਗਾ ਪੇਟ? ਤੁਸੀਂ ਸਾਰੀਆਂ ਚੀਜ਼ਾਂ ਰੱਖੀਆਂ ਨੇ ਤੇ ਫਿਰ ਇਹ ਇਹਦਾ ਕੀ ਮਸਲਾ ਹੈ ਜੀ? ਇਹ ਕਿਉਂ ਰੱਖਿਆ ਹੋਇਆ ਜੀ ਅਲੱਗ ਤੋਂ ਸਾਰੀਆਂ ਚੀਜ਼ਾਂ, ਜਦੋਂ ਅਸੀਂ ਇਹ ਮਿਕਸ ਕਰਕੇ ਕਿਉਂ ਰੱਖੀਆਂ ਹੋਈਆਂ ਨੇ?
ਇੱਕ ਕੁਦਰਤੀ ਸੁਮੇਲ ਬਣਾ ਕੇ ਰੱਖਿਆ ਇਹਨੂੰ ਅਸੀਂ, ਨਾਂ ਵੀ ਕੁਦਰਤੀ ਸੁਮੇਲ ਦਾ ਦਿੱਤਾ ਵਾ। ਇੱਕ ਕੁਦਰਤੀ ਸੁਮੇਲ ਉਸ ਫੈਟ ਨੂੰ ਖਤਮ ਕਰਨ ਦੀ ਸ਼ਕਤੀ ਰੱਖਦਾ ਵਾ।
ਬਹੁਤ ਵਾਰ ਹੁੰਦਾ ਹੈ ਕਿ ਜਿਹੜੇ ਨੂੰ ਆਪਣੇ ਪੈਰ ਨਜ਼ਰ ਆਉਣੇ ਬੰਦ ਹੋ ਜਾਣ ਤਾਂ ਸਮਝ ਲਓ ਜਿਹੜਾ ਤੁਹਾਡਾ ਸਰੀਰ ਹੈਗਾ ਉਹ ਰੋਗਾਂ ਦਾ ਘਰ ਬਣਨਾ ਸ਼ੁਰੂ ਹੋ ਜਾਂਦਾ।
ਹੁਣ ਜਦੋਂ ਪੇਟ ਵਧੇਗਾ, ਕੋਲੇਸਟ੍ਰੋਲ ਵੀ ਵਧੇਗਾ, ਬੀਪੀ ਵੀ ਵਧੇਗਾ, ਘਬਰਾਹਟ ਵੀ ਹੋਏਗੀ, ਗੈਸ ਵੀ ਬਣੇਗੀ, ਕਬਜ਼ ਵੀ ਰਵੇਗੀ।
ਜਦੋਂ ਪੇਟ ਵਧੇਗਾ ਤਾਂ ਆਟੋਮੈਟਿਕਲੀ ਗੱਲ ਆ ਸਰੀਰ ਵਿੱਚ ਬਲੋਕੇਜ ਵੀ ਵਧੇਗੀ। ਜਦੋਂ ਪੇਟ ਵਧੇਗਾ ਆਟੋਮੈਟਿਕਲੀ ਗੱਲ ਆ ਕਬਜ਼ ਵੀ ਆਏਗੀ। ਜਦੋਂ ਪੇਟ ਵਧੇਗਾ ਤਾਂ ਆਪਣੇ ਨੀਂਦ ਦੇ ਵਿੱਚ ਵੀ ਬਦਲਾਵ ਆਏਗਾ। ਜਦੋਂ ਪੇਟ ਵਧੇਗਾ, ਜਦੋਂ ਫੈਟ ਵਧੇਗੀ, ਉਸ ਤੋਂ ਬਾਅਦ ਬ੍ਰੇਨ ਕੰਮ ਕਰਨਾ ਬੰਦ ਵੀ ਕਰੇਗਾ। ਤੇ ਅੱਧਾ ਗਲਾਸ ਤੁਹਾਡੇ ਸਰੀਰ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਚਾਹੇ ਉਹ ਡਾਈਜੈਸ਼ਨ ਨੂੰ ਲੈ ਕੇ ਨੇ, ਚਾਹੇ ਉਹ ਕਬਜ਼ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਵਾ, ਇਹ ਅੱਧਾ ਗਲਾਸ ਉਹਨੂੰ ਖਤਮ ਕਰਨ ਦੀ ਸ਼ਮਤਾ ਰੱਖਦਾ।
ਸਾਡੀ ਬਾਡੀ 'ਚ ਟੌਕਸਿਨ ਵਧੇ ਪਏ, ਬੈਡ ਫੈਟ ਵਧੀ ਪਈ, ਔਰ ਇਹ ਸਾਡਾ ਬ੍ਰਹਮ ਅਸਤਰ ਸੈੱਲ ਫੂਡ ਆ। ਦੇਖੋ, ਤੰਦਰੁਸਤ ਦਾ ਵਰਤੇ ਹੀ ਵਰਤੇ, ਜਿਹਨੂੰ ਕੋਈ ਵੀ ਰੋਗ ਨਹੀਂ ਆ ਉਹ ਵੀ ਸਾਡਾ ਬ੍ਰਹਮ ਅਸਤਰ ਵਰਤ ਸਕਦਾ ਬੇਝਿਜਕ ਹੋ ਕੇ, ਬੇਫਿਕਰ ਹੋ ਕੇ, ਕਿਉਂਕਿ ਇਹਨੇ ਤੁਹਾਡੇ ਸੈੱਲ ਦੀ ਸਫਾਈ ਕਰਨੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਅੱਜ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਇੱਕ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਸਾਂਝਾ ਕਰਨ ਵਾਲੇ ਹਾਂ, ਜਿਹੜੇ ਸਾਡੇ ਵੀਰ ਕੰਮ ਦੇ ਬੋਝ ਹੇਠਾਂ ਦਬ ਕੇ ਆਪਣੇ ਸਰੀਰ ਦਾ ਧਿਆਨ ਨਹੀਂ ਰੱਖ ਸਕਦੇ ਜਾਂ ਨਹੀਂ ਰੱਖ ਰਹੇ ਜਾਂ ਉਹਨਾਂ ਕੋਲੋਂ ਧਿਆਨ ਨਹੀਂ ਰੱਖਿਆ ਗਿਆ। ਵਿਆਹ ਤੋਂ ਪਹਿਲਾਂ ਉਹਨਾਂ ਦੀ ਫੋਟੋ ਦੇਖਦੇ ਸੀ ਤੇ ਵਿਆਹ ਤੋਂ ਬਾਅਦ ਵਾਲੀ ਫੋਟੋ ਦੇਖਦੇ ਨੇ ਤਾਂ ਉਹਨਾਂ ਨੂੰ ਰੋਣਾ ਆ ਜਾਂਦਾ ਹੈ। ਹਾਲਾਤ ਸਾਡੀਆਂ ਭੈਣਾਂ ਦੇ ਵੀ ਕੋਈ ਬਹੁਤੇ ਵੱਖਰੇ ਨਹੀਂ। ਵਿਆਹ ਤੋਂ ਪਹਿਲਾਂ ਦੀ ਫੋਟੋ ਜਦੋਂ ਦੇਖਦੀਆਂ ਨੇ ਤੇ ਵਿਆਹ ਤੋਂ ਬਾਅਦ ਦੀ ਫੋਟੋ ਦੇਖਦੇ ਨੇ, ਬੱਚਿਆਂ ਦੀਆਂ ਜ਼ਿੰਮੇਵਾਰੀਆਂ, ਘਰ ਦੀਆਂ ਜ਼ਿੰਮੇਵਾਰੀਆਂ, ਤਾਂ ਉਹਨਾਂ ਦਾ ਵੀ ਰੋਣਾ ਨਿਕਲ ਜਾਂਦਾ ਹੈ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ, ਇਹ ਤੁਹਾਡੀ ਜਿਹੜੀ ਲੁੱਕ ਹੈਗੀ ਹੈ ਵਿਆਹ ਤੋਂ ਪਹਿਲਾਂ ਵਾਲੀ, ਉਹਦੇ ਵਿੱਚ ਤੁਹਾਡੀ ਵਾਪਸੀ ਕਰਵਾਏਗਾ। ਕਿਵੇਂ ਕਰਵਾਏਗਾ, ਕਿਸ ਤਰੀਕੇ ਨਾਲ ਕਰਾਏਗਾ, ਅਸੀਂ ਅੱਜ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਨਾਗੀ ਇਲੈਕਟਰੋ ਹੋਮਿਓਪੈਥੀ ਸੈਂਟਰ, ਜਿੱਥੇ Dr Gurbsksh singh naggi ਤੇ ਡਾਕਟਰ ਕਰਨ ਕਟਾਰੀਆ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਬਿਹਤਰੀਨ ਨੁਸਖਾ, ਫਾਰਮੂਲਾ, ਘਰੇਲੂ ਟੋਟਕਾ ਲੈ ਕੇ ਹਾਜ਼ਰ ਨੇ। ਸ਼ੁਰੂਆਤ ਅਸੀਂ Dr Gurbsksh singh naggi ਜੀ ਕੋਲੋਂ ਕਰ ਲੈਂਦੇ ਹਾਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਹਕੀਕਤ ਟੀਵੀ ਪੰਜਾਬੀ ਦਾ, ਜਿਨ੍ਹਾਂ ਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਸਰੋਤਿਆਂ ਦਾ ਜਿਨ੍ਹਾਂ ਨੇ ਸਾਡੇ ਜਿਹੜੇ ਅਸੀਂ ਜਿੰਨੇ ਵੀ ਹੁਣ ਤੱਕ ਨੁਸਖੇ ਦਿੱਤੇ ਆ, ਉਹ ਵਰਤ ਕੇ ਬਾਖੂਬੀ ਉਹਦਾ ਫਾਇਦਾ ਲੈ ਰਹੇ ਆ।
ਜੀ ਜੀ ਅੱਛਾ ਨਾਗੀ ਸਾਹਿਬ, ਅੱਜ ਇਹ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਫੋਟੋ ਤੁਹਾਡੀ ਵਿਆਹ ਤੋਂ ਪਹਿਲਾਂ ਸੀ ਜਾਂ ਵਿਆਹ ਵਾਲੇ ਦਿਨ ਤੁਹਾਡੀ ਫੋਟੋ ਸੀ, ਅੱਜ ਉਹੀ ਫੋਟੋ ਹੈ ਜਿਹੜੀ ਇਹ ਦੁਬਾਰ ਤੋਂ, ਮਤਲਬ ਕੁਝ ਦਿਨਾਂ ਦੇ ਵਿੱਚ ਹੀ ਉਹ ਦੁਬਾਰ ਤੋਂ ਉਸੇ ਫੋਟੋ ਵਰਗੇ ਤੁਸੀਂ ਨਜ਼ਰ ਆਉਣੇ ਸ਼ੁਰੂ ਹੋ ਜਾਓਗੇ?
ਬਿਲਕੁਲ ਫਰੂਕੀ ਸਾਹਿਬ, ਅੱਜ ਨਾ ਵਾਕਈ ਗੱਲ ਸਹੀ ਹੈ ਕਿ ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ, ਮੈਰਿਜ ਤੋਂ ਪਹਿਲਾਂ ਨਾ ਹਰੇਕ ਬੰਦਾ ਆਪਣੇ ਕੱਪੜੇ ਬਣਾਉਂਦਾ, ਬੜੇ ਵਧੀਆ ਚੰਗੇ ਪੈਸੇ ਲਾ ਕੇ ਕਹਿੰਦੇ ਵਧੀਆ ਵਧੀਆ ਸੂਟ ਲੈ ਲੈ। ਪਰ ਇਹੋ ਜਿਹਾ ਕੀ ਹੁੰਦਾ, ਜਦੋਂ ਮੈਰਿਜ ਤੋਂ ਬਾਅਦ ਕੁਝ ਖਾਣਾ ਪੀਣਾ ਇਸ ਤਰ੍ਹਾਂ ਕੁਝ ਸ਼ਡਿਊਲ ਬਦਲ ਜਾਂਦਾ, ਫਿਰ ਉਹੀ ਜਿਹੜੇ ਕੱਪੜੇ ਲੈ ਆਉਂਦੇ ਆ ਉਹ ਸਾਨੂੰ ਕਿਸੇ ਨੂੰ ਦੇਣੇ ਪੈਂਦੇ ਆ। ਕਿਉਂ? ਕਿਉਂਕਿ ਉਹਦਾ ਸਾਈਜ਼ ਸਾਨੂੰ ਨਹੀਂ ਆਉਂਦਾ, ਕਿਉਂਕਿ ਉਹ ਚੀਜ਼ਾਂ 'ਚ ਬਦਲਾਅ ਆ ਜਾਂਦਾ।
ਸਹੀ ਹੈ
ਅੱਜ ਫਰੂਕੀ ਸਾਹਿਬ ਔਰ ਗੱਲ ਕਰਾਂ ਇਸ ਟਾਈਮ ਨੱਬੇ ਪਰਸੈਂਟ ਨਹੀਂ ਨੜਿੰਨਵੇਂ ਪਰਸੈਂਟ ਰੋਗਾਂ ਦੀ ਜੜ ਅੱਜ ਉਹ ਗੱਲ ਹੈ ਜਿਹਦੇ ਤੇ ਆਪਾਂ ਅੱਜ ਗੱਲ ਕਰਨ ਲੱਗੇ ਆ, ਉਹ ਰੋਗ ਆ ਅੱਜ ਜਿਹਦੇ ਤੇ ਗੱਲ ਕਰਨ ਲੱਗੇ ਆ।
ਜੀ।
ਔਰ ਜੇ ਗੱਲ ਕਰਾਂ ਪਰਸਨੈਲਿਟੀ, ਜਦੋਂ ਬੰਦੇ ਦੇ ਵਿੱਚ ਇਹ ਰੋਗ ਪੈਦਾ ਹੋ ਜਾਂਦਾ ਉਹਦੀ ਸਾਰੀ ਪਰਸਨੈਲਿਟੀ ਖਤਮ ਹੋ ਜਾਂਦੀ।
ਹੂੰ
ਉਦੋਂ ਇੱਥੋਂ ਤੱਕ ਕਿ ਉਹਨੂੰ ਆਪਦੇ ਪੈਰ ਦਿਖਣੇ ਬੰਦ ਹੋ ਜਾਂਦੇ ਆ।
ਪੈਰ ਤਾਂ ਦਿਖਣੇ ਫਿਰ ਉਦੋਂ ਬੰਦ ਹੋ ਜਾਂਦੇ ਜਦੋਂ ਢਿੱਡ ਬਾਹਰ ਨੂੰ ਆ ਜਾਂਦਾ।
ਬਸ ਅੱਜ ਆਪਾਂ ਗੱਲ ਹੀ ਮੋਟਾਪੇ ਦੇ ਉੱਪਰ ਕਰਨ ਲੱਗੇ ਆ ਫਰੂਕੀ ਸਾਹਿਬ, ਕਿਉਂਕਿ ਜਦੋਂ ਪੇਟ ਵੱਧ ਗਿਆ, ਹੁਣ ਜਦੋਂ ਪੇਟ ਵਧੇਗਾ ਕੋਲੇਸਟ੍ਰੋਲ ਵੀ ਵਧੇਗਾ, ਬੀਪੀ ਵੀ ਵਧੇਗਾ, ਘਬਰਾਹਟ ਵੀ ਹੋਏਗੀ, ਗੈਸ ਵੀ ਬਣੇਗੀ, ਕਬਜ਼ ਵੀ ਰਵੇਗੀ।
ਕੀ ਬਾਤ ਹੈ, ਕੀ ਬਾਤ। ਹੂੰ
ਹੁਣ ਜਦੋਂ ਇਹ ਚੀਜ਼ਾਂ ਰਹਿਣਗੀਆਂ ਔਰ ਸਭ ਤੋਂ ਐਂਡ ਤੇ ਜਦੋਂ ਇਹ ਚੀਜ਼ਾਂ ਰਹਿਣਗੀਆਂ ਤੇ ਫਿਰ ਫੈਟ ਤਾਂ ਹੋਰ ਵਧੀ ਜਾਣੀ ਹੈ।
ਓਕੇ,
ਹੁਣ ਜਦੋਂ ਫੈਟ ਵਧੀ ਜਾਣੀ ਹੈ, ਬੜੇ ਪਰਿਵਾਰ ਆ ਜਿਨ੍ਹਾਂ ਨੇ ਮੈਡੀਕਲ ਸਾਇੰਸ ਨਾਲ ਜੁੜ ਕੇ ਆਪਦਾ ਪੇਟ ਕੱਟ ਕਰਾਤਾ।
ਹੂੰ
ਕਿਉਂ? ਕਹਿੰਦੇ ਵੀ ਉਹਦੇ ਨਾਲ ਮੋਟਾਪਾ ਘਟ ਜਾਏਗਾ। ਮੋਟਾਪਾ ਤਾਂ ਘਟ ਗਿਆ, ਪਰ ਉਦੋਂ ਬਾਅਦ ਚ ਉਹਨਾਂ ਦਾ ਸਰੀਰ ਵੀ ਘਟ ਗਿਆ। ਉਦੋਂ ਬਾਅਦ ਸਮੱਸਿਆ ਦਾ ਬੜਾ, ਪਹਿਲੋਂ ਤਾਂ ਕੋਈ ਸਮੱਸਿਆਵਾਂ ਸੀ, ਫਿਰ ਉਦੋਂ ਬਾਅਦ ਕਈ ਗੁਣਾ ਵੱਧ ਕੇ ਸਮੱਸਿਆ ਦਾ ਹੱਲ।
ਹੂੰ
ਔਰ ਅੱਜ ਆਪਾਂ ਬਿਨਾਂ ਕਿਸੇ ਦਵਾਈ, ਬਿਨਾਂ ਕੋਈ ਰੋਟੀ ਛੱਡੇ, ਇੱਕ ਹੁੰਦਾ ਨਾ ਕਿ ਇੰਨੀ ਰੋਟੀ ਛੱਡ ਦੋ, ਬਿਨਾਂ ਕਿਸੇ ਡਾਈਟ ਪਲਾਨ ਤੋਂ ਆਪਾਂ ਜਿਹੜਾ ਅੱਜ ਨੁਸਖਾ ਦੇਣ ਲੱਗੇ ਆ, ਉਸ ਨੁਸਖੇ ਨੂੰ ਲੈਣਾ ਔਰ ਤੁਸੀਂ ਦਿਨਾਂ 'ਚ ਹੀ ਆਪਦੀ ਫੈਟ ਨੂੰ ਘਟਾਉਣਾ ਸ਼ੁਰੂ ਕਰ ਦੋਗੇ।
ਠੀਕ ਹੈ, ਠੀਕ ਹੈ ਜੀ। ਜੀ, ਸਾਡੇ ਨਾਲ ਡਾਕਟਰ ਕਰਨ ਕਟਾਰੀਆ ਜੀ ਨੇ। ਕਟਾਰੀਆ ਜੀ, ਤੁਸੀਂ ਕਹਿ ਰਹੇ ਸੀ ਜਿਹੜਾ ਇਹ ਨੁਸਖਾ ਫਾਰਮੂਲਾ ਅੱਜ ਹਕੀਕਤ ਟੀਵੀ ਪੰਜਾਬੀ ਦੇ ਦਰਸ਼ਕਾਂ ਨਾਲ ਤੁਸੀਂ ਸਾਂਝਾ ਕਰਨ ਵਾਲੇ ਹੋ, ਜਿਹੜਾ ਤੁਹਾਡਾ ਪੇਟ ਹੈਗਾ ਜਾਂ ਤੁਹਾਡਾ ਵਜ਼ਨ ਹੈਗਾ ਉਹ ਕਿਲੋਆਂ 'ਚ ਨਹੀਂ ਇੰਚਾਂ 'ਚ ਘਟੇਗਾ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ। ਔਰ ਫਰੂਕੀ ਸਾਹਿਬ, ਜਿਹੜਾ ਅੱਜ ਆਪਾਂ ਨੁਸਖਾ ਲੈ ਕੇ ਆਏ ਆ, ਇਹ ਨੁਸਖਾ ਪਹਿਲੇ ਗਿਆਰਾਂ ਦਿਨਾਂ ਦੇ ਵਿੱਚ ਤੁਹਾਡੇ ਪੇਟ ਨੂੰ ਘਟਾਉਣ ਦੀ ਸਮਰੱਥਾ ਰੱਖਦਾ ਵਾ। ਔਰ ਕਿਵੇਂ ਰੱਖਦਾ ਵਾ? ਔਰ ਮੈਂ ਇੱਕ ਗੱਲ ਦੱਸ ਦਿੰਦਾ ਫਰੂਕੀ ਸਾਹਿਬ, ਜਿੰਨੀਆਂ ਵੀ ਚੀਜ਼ਾਂ ਅੱਜ ਲੈ ਕੇ ਆਏ ਆ, ਇਹ ਸਾਰੀਆਂ ਘਰਾਂ 'ਚ ਪਈਆਂ ਨੇ।
ਠੀਕ ਹੈ
ਬਸ ਤੁਹਾਨੂੰ ਇਹਦੇ ਲਈ ਥੋੜਾ ਐਫਰਟ ਕਰਨਾ ਪਏਗਾ। ਬਿਨਾਂ ਐਕਸਰਸਾਈਜ਼, ਬਿਨਾਂ ਕੋਈ ਡਾਈਟ ਪਲਾਨ ਔਰ ਬਿਨਾਂ ਤੁਸੀਂ ਆਪਦੀ ਖੁਰਾਕ ਬੰਦ ਕੀਤੇ ਪੇਟ ਘਟਾ ਸਕਦੇ ਹੋ। ਬਸ ਉਹਦੇ ਲਈ ਤੁਹਾਨੂੰ ਕੁਛ ਕੁ ਟਾਈਮ ਲਈ ਆਪਦੇ ਸਰੀਰ ਦੇ ਨਾਲ ਥੋੜਾ ਕੁ ਕੰਪਰੋਮਾਈਜ਼ ਕਰਨਾ ਪੈਣਾ, ਵੀ ਵਾਪਸ ਹੀ ਆਪਾਂ ਨੂੰ ਕੁਦਰਤ ਵੱਲ ਕਰਨੀ ਪੈਣੀ ਹੈ।
ਜੀ,
ਜੇ ਮੈਂ ਤੁਹਾਨੂੰ ਦੱਸਾਂ, ਔਰ ਜਿੰਨੀਆਂ ਵੀ ਚੀਜ਼ਾਂ ਲੈ ਕੇ ਆਏ ਕੁਦਰਤੀ ਆ, ਇਹਨਾਂ ਨਾਲ ਜੁੜ ਕੇ ਤੁਸੀਂ ਆਪਦਾ ਪੇਟ ਪਹਿਲੇ ਗਿਆਰਾਂ ਦਿਨਾਂ 'ਚ ਘਟਾ ਸਕਦੇ ਹੋ।
ਕੀ ਬਾਤ ਹੈ, ਕੀ ਬਾਤ।
ਬਿਲਕੁਲ ਜੀ।
ਅੱਛਾ ਨਾਗੀ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਜੇਕਰ ਅਸੀਂ ਮੋਟਾਪੇ ਦੀ ਗੱਲ ਕਰੀਏ, ਖਾਸ ਕਰਕੇ ਪੇਟ ਦੀ ਤੇ ਪੇਟ ਦੇ ਆਲੇ ਦੁਆਲੇ ਜਮ੍ਹਾਂ ਹੋਏ ਮੋਟਾਪੇ ਦੀ ਗੱਲ ਕਰੀਏ, ਚਰਬੀ ਦੀ ਗੱਲ ਕਰੀਏ, ਤਾਂ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜਿਹੜੇ ਬਹੁਤ ਵਾਰ ਹੁੰਦਾ ਹੈ ਕਿ ਜਿਹੜੇ ਨੂੰ ਆਪਣੇ ਪੈਰ ਨਜ਼ਰ ਆਉਣੇ ਬੰਦ ਹੋ ਜਾਣ ਤਾਂ ਸਮਝ ਲਓ ਜਿਹੜਾ ਤੁਹਾਡਾ ਸਰੀਰ ਹੈਗਾ ਉਹ ਰੋਗਾਂ ਦਾ ਘਰ ਬਣਨਾ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ ਜੀ।
ਤੇ ਫਿਰ ਜਿਹੜੇ ਇਹ ਜਿਹੜੀਆਂ ਛੋਟੇ ਛੋਟੇ ਚੀਜ਼ਾਂ ਅਸੀਂ ਤਾਂ ਕੈਪਸੂਲ, ਪਤਾ ਨਹੀਂ ਤੇਲ ਜਾਂ ਕਿੰਨਾ ਕੁਝ ਕਰਦੇ ਆ, ਕਈ ਤਾਂ ਸਾਡੇ ਭਰਾ ਤੁਸੀਂ ਦੱਸਿਆ ਵੀ ਆਪਰੇਸ਼ਨ ਵੀ ਕਰਾ ਲੈਂਦੇ ਨੇ, ਕੀ ਕਰੇਗੀ ਅਲਸੀ, ਕੀ ਕਰੇਗੀ ਸਾਡੇ ਸਰੀਰ ਨੂੰ?
ਦੇਖੋ, ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਕਿ ਵਾਕਈ ਜਦੋਂ ਜਾਂ ਤਾਂ ਉਹ ਬੰਦੇ ਨੂੰ ਪਤਾ ਹੁੰਦਾ ਤੇ ਜਾਂ ਉਹਦੇ ਨਾਲ ਦੇ ਸਾਥੀ ਨੂੰ ਪਤਾ ਹੁੰਦਾ, ਲਾਈਫ ਪਾਰਟਨਰ ਨੂੰ, ਕਿਉਂਕਿ ਜ਼ਿਆਦਾ ਉਹਦੇ ਨਾਲ ਸ਼ੇਅਰ ਕਰੂਗਾ, ਜਦੋਂ ਉਹਦੇ ਬਾਰੇ ਨੂੰ ਪਤਾ, ਉਹ ਉਹਦਾ ਦਰਦ ਉਹੀ ਸਮਝ ਸਕਦਾ, ਆਪਾਂ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ,
ਪਰ ਜਿਹੜੀ ਅੱਜ ਆਪਾਂ ਚੀਜ਼ਾਂ ਲੈ ਕੇ ਆਏ ਆ, ਜਿਵੇਂ ਇਹਦੇ ਚ ਅਲਸੀ ਪਈ ਆ, ਅਜਵਾਇਨ ਪਿਆ, ਸੌਂਫ ਪਿਆ ਔਰ ਜੀਰਾ ਹੈ, ਔਰ ਇਹਦੇ ਚ ਦਾਲਚੀਨੀ ਔਰ ਮੈਗਨੀਸ਼ੀਅਮ ਸਾਲਟ, ਇਹ ਸਾਰੇ ਹੀ ਸਾਡੀ ਫੈਟ ਨੂੰ ਘਟਾਉਣ ਦਾ ਕੰਮ ਕਰਦੇ।
ਠੀਕ ਹੈ, ਠੀਕ
ਅਲਸੀ ਦੀ ਗੱਲ ਕਰਾਂ, ਓਮੇਗਾ ਥ੍ਰੀ ਫੈਟੀ ਐਸਿਡ, ਜਿਹੜਾ ਇਹਨੇ ਬਾਡੀ ਇੱਕ ਤਾਂ ਹੱਡੀਆਂ ਨੂੰ ਮਜ਼ਬੂਤੀ ਦੇਣੀ ਹੈ, ਪਲੱਸ ਇਹਨੇ ਫੈਟੀ ਐਸਿਡ ਇਹਨੇ ਹੋਰ ਸਾਡੀ ਬਾਡੀ ਜਿਹੜੀ ਕੈਲਰੀਜ਼ ਉਹਨੂੰ ਬਰਨ ਕਰਨਾ, ਠੀਕ ਹੈ, ਉਹਨੂੰ ਕੰਟਰੋਲ ਕਰਨਾ, ਸਾਡੀ ਭੁੱਖ ਨੂੰ ਕੰਟਰੋਲ ਕਰਨਾ ਕਿ ਜਿੰਨੀ ਲਿਮਟ ਚ ਉਨੀ ਜ਼ਰੂਰਤ ਆ।
ਠੀਕ ਹੈ, ਠੀਕ ਹੈ,
ਜਦੋਂ ਗੱਲ ਕਰਾਂ ਅਜਵਾਇਨ ਦੀ, ਅਜਵਾਇਨ ਤਾਂ ਪਹਿਲਾਂ ਵੀ ਸਾਡੇ ਘਰਾਂ 'ਚ, ਦੇਖੋ ਮੈਂ ਇੱਕ ਚੀਜ਼ ਕਹਿਤਾ ਫਰੂਕੀ ਸਾਹਿਬ, ਅਸੀਂ ਨਾ ਆਪਦੇ ਬਜ਼ੁਰਗਾਂ ਨੂੰ ਕਹਿਤਾ ਕਿ ਤੈਨੂੰ ਕੁਝ ਨਹੀਂ ਪਤਾ, ਮੈਂ ਬਹੁਤ ਪੜ੍ਹ ਲਿਖ ਗਿਆ, ਮੈਨੂੰ ਸਿਆਣਾ, ਮੈਂ ਸਿਆਣਾ ਹੋ ਗਿਆ, ਪਰ ਮੈਨੂੰ ਯਾਦ ਦੱਸਿਓ, ਜਦੋਂ ਘਰ ਦੇ ਵਿੱਚ ਰਾਤ ਨੂੰ ਕਿਸੇ ਦੇ ਪੇਟ ਦਰਦ ਹੁੰਦੀ, ਜਿੰਦੀ ਦਾਦੀ ਨਾਨੀ ਜਾਂ ਦਾਦਾ ਦਾਦੀ ਘਰੇ ਹੁੰਦੇ ਸੀ, ਉਹ ਕੀ ਕਹਿੰਦੇ ਸੀ ਕਿ ਡਾਕਟਰ ਕੋਲ ਜਾ? ਉਹ ਕਹਿੰਦੇ ਸੀ ਅਜਵੈਨ ਦੇ ਵਿੱਚ ਨਮਕ ਨੂੰ ਥੋੜਾ ਮਿਕਸ ਕਰਕੇ ਗਰਮ ਪਾਣੀ ਨਾਲ ਫੱਕਾ ਮਾਰ ਲਾ, ਤੇਰੀ ਪੇਟ ਦਰਦ ਠੀਕ ਹੋ ਜਾਏਗੀ। ਪਰ ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਮੰਨੇ ਨੇ, ਅੱਜ ਡਾਕਟਰ ਕੋਲ ਭੱਜੇ ਆ। ਔਰ ਇਹ ਅਜਵੈਨ ਜਦੋਂ ਤੁਸੀਂ ਕਿਸੇ ਮੈਰਿਜ ਫੰਕਸ਼ਨ ਤੋਂ ਆਏ ਹੋ, ਇਹ ਤੁਹਾਡੇ ਪਾਚਨ ਤੰਤਰ ਨੂੰ ਸਹੀ ਰੱਖਣ ਦੀ ਹਿੰਮ ਜਿਵੇਂ ਕਹ ਦੋ ਨਾ ਤਾਕਤ ਰੱਖਦਾ। ਤੁਸੀਂ ਮੈਰਿਜ ਤੋਂ ਆਏ ਹੋ, ਬਹੁਤ ਜ਼ਿਆਦਾ ਹੈਵੀ ਖਾ ਲਿਆ, ਬਹੁਤ ਪੇਟ ਭਰ ਲਿਆ, ਆ ਕੇ ਇੱਕ ਚਮਚ ਜਵੈਨ ਨੂੰ ਜਾਂ ਅੱਧਾ ਚਮਚ ਇੱਕ ਗਲਾਸੀ ਪਾਣੀ 'ਚ ਉਬਾਲ ਕੇ ਉਹਨੂੰ ਪੁਣ ਕੇ ਪੀ ਲਓ, ਤੁਹਾਡਾ ਖਾਦਾ ਪੀਤਾ ਸਾਰਾ ਡਾਈਜੈਸਟ, ਕੋਈ ਸਵੇਰ ਉੱਠ ਕੇ ਤੁਹਾਨੂੰ ਐਸਿਡ ਨਹੀਂ ਬਣੂਗਾ, ਕੋਈ ਤੁਹਾਨੂੰ ਬੀਪੀ ਦੀ ਗੋਲੀ ਨਹੀਂ ਲੈਣੀ ਪਏਗੀ।
ਮਤਲਬ ਹੈਵੀ ਖਾ ਲਿਆ।
ਇਹ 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 ਆਪਣੇ ਆਪ 'ਚ ਤਾਕਤ ਰੱਖਦੀ ਹੈ, ਕਿਉਂਕਿ ਨੇਚਰ ਨੇ ਜੋ ਇਹਦੀ ਚੀਜ਼ਾਂ ਪਾਈਆਂ ਉਹ ਗੋਡ ਗਿਫਟ ਆ ਸਾਨੂੰ, ਉਹ ਕਿਤੋਂ ਪਾਸਿਓਂ ਨਹੀਂ ਮਿਲ ਸਕਦੀਆਂ।
ਜੀ ਜੀ ਜੀ
ਹੋਰ ਵੀ ਚੀਜ਼ਾਂ ਵਿੱਚ ਪਈਆਂ ਅਲੱਗ-ਅਲੱਗ, ਆਪਾਂ ਉਹ ਵੀ ਦੱਸਦੇ ਹੈਗੇ।
ਜੀ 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 ਜੀ, ਬਿਲਕੁਲ ਠੀਕ ਹੈ। ਅੱਛਾ ਅ, ਅ, ਕਰਨ ਜੀ, ਤੁਸੀਂ ਕਹਿ ਰਹੇ ਹੋ ਫਿਰ ਇਹ ਨੁਸਖਾ ਫਾਰਮੂਲਾ ਅਸੀਂ ਬਣਾਉਣਾ ਕਿਵੇਂ ਹੈ ਤੇ ਸੌਂਫ ਔਰ ਜ਼ੀਰੇ ਦਾ ਕੀ ਇਹਦੇ ਚ ਪਾਉਣ ਦਾ ਮਕਸਦ ਹੈ?
ਬਿਲਕੁਲ ਜੀ ਬਿਲਕੁਲ। ਦੇਖੋ, ਜਿਹੜੀ ਸੌਂਫ ਆ ਇਹ ਵੀ ਆਪਣੇ ਸਰੀਰ ਦੇ ਵਿੱਚੋਂ ਫੈਟ ਘਟਾਉਣ ਦੀ ਸਮਰੱਥਾ ਰੱਖਦੀ ਆ। ਔਰ ਦੂਜੇ ਨੰਬਰ ਤੇ ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਵਾ, ਇਹ ਸੌਂਫ ਦਾ ਪਾਣੀ ਉਹਨਾਂ ਦੀ ਸ਼ੂਗਰ ਨੂੰ ਕੰਟਰੋਲ ਕਰਨ ਦੀ ਸਮਰੱਥਾ ਵੀ ਰੱਖਦਾ ਵਾ। ਜਿਨ੍ਹਾਂ ਨੂੰ ਕੋਲੇਸਟ੍ਰੋਲ ਦੀ ਸਮੱਸਿਆ ਵਾ, ਇਹ ਸੌਂਫ ਦਾ ਪਾਣੀ ਉਹ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ ਦੀ ਸਮਰੱਥਾ ਵੀ ਰੱਖਦਾ ਵਾ। ਔਰ ਉਸ ਤੋਂ ਬਾਅਦ ਆ ਗਈ ਗੱਲ ਜੀਰੇ ਦੀ। ਜੀਰੇ ਵਿੱਚ ਬੜੀਆਂ ਕਰੀਮ ਕਰਾਮਾਤੀ ਮੈਡੀਕੇਸ਼ਨ ਪ੍ਰੋਪਰਟੀਆਂ ਨੇ ਜਿਹੜੀਆਂ ਤੁਹਾਡੇ ਫੈਟ ਨੂੰ ਕੰਟਰੋਲ ਕਰ ਸਕਦੀਆਂ ਨੇ। ਵੈਸੇ ਤਾਂ ਆਪਾਂ ਜੀਰਾ ਦੇਖਿਆ ਫਰੂਕੀ ਸਾਹਿਬ, ਸਬਜ਼ੀ ਦਾ ਸ਼ਿੰਗਾਰ ਬਣਦਾ, ਸਬਜ਼ੀ ਬਣਾਉਣ ਦੇ ਲਈ ਬੜਾ ਜ਼ਰੂਰੀ ਆ, ਪਰ ਇਹ ਤੁਹਾਡੀ ਫੈਟ ਨੂੰ ਘਟਾਉਣ ਦੇ ਲਈ ਬੜਾ ਵੱਡਾ ਰੋਲ ਅਦਾ ਅਦਾ ਕਰਦਾ ਵਾ, ਜਿਹੜਾ ਤੁਹਾਡੇ ਸਰੀਰ ਦੇ ਵਿੱਚੋਂ ਫੈਟ ਕੰਟਰੋਲ ਕਰੇਗਾ।
ਜੀ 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 ਇਹ ਤੁਸੀਂ ਸਾਰੀਆਂ ਚੀਜ਼ਾਂ ਰੱਖੀਆਂ ਨੇ ਤੇ ਫਿਰ ਇਹ ਇਹ- ਇਹਦਾ ਕੀ ਮਸਲਾ ਹੈ ਜੀ?
ਬਿਲਕੁਲ।
ਇਹ ਕਿਉਂ ਰੱਖਿਆ ਹੋਇਆ ਜੀ ਅਲੱਗ ਤੋਂ ਸਾਰੀਆਂ ਚੀਜ਼ਾਂ ਜਦੋਂ ਅਸੀਂ ਇਹ ਮਿਕਸ ਕਰਕੇ ਕਿਉਂ ਰੱਖੀਆਂ ਹੋਈਆਂ ਨੇ?
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਇਹੀ ਤਾਂ ਇੱਕ ਇਹੋ ਜਿਹੀ ਚੀਜ਼ ਵਾ ਔਰ ਇਹੀ ਤਾਂ ਇੱਕ ਇਹੋ ਜਿਹਾ ਸੁਮੇਲ ਬਣਾਇਆ ਅੱਜ, ਜਿਹੜਾ ਕੁਦਰਤੀ ਸੁਮੇਲ ਬਣਿਆ ਵਾ। ਇਹ ਕੁਦਰਤੀ ਸੁਮੇਲ ਬਣਾ ਕੇ ਰੱਖਿਆ, ਇਹਨੂੰ ਅਸੀਂ ਨਾਂ ਵੀ ਕੁਦਰਤੀ ਸੁਮੇਲ ਦਾ ਦਿੱਤਾ ਵਾ ਕਿ ਕੁਦਰਤ ਦਾ ਸੁਮੇਲ ਆ। ਇਹ ਕੁਦਰਤ ਦੇ ਸੁਮੇਲ ਨੇ ਤੁਹਾਡੇ ਸਰੀਰ ਦੇ ਵਿੱਚ ਜਿੱਥੇ ਤੁਹਾਨੂੰ ਕਿਸੇ ਨਾਲ ਖੜਨ ਲੱਗਿਆ, ਜਿੱਥੇ ਤੁਹਾਨੂੰ ਕਿਸੇ ਨਾਲ ਬੋਲਣ ਲੱਗਿਆ, ਜਿੱਥੇ ਤੁਹਾਨੂੰ ਕਿਸੇ ਨਾਲ ਆਪਦਾ ਦੱਸਣ ਵਾਸਤੇ ਸ਼ਰਮ ਆਏਗੀ, ਇਹ ਸੁਮੇਲ ਤੁਹਾਡੀ ਉਸ ਸੰਗ ਨੂੰ, ਤੁਹਾਡੀ ਉਸ ਸ਼ਰਮ ਨੂੰ ਦੂਰ ਕਰੇਗਾ। ਔਰ ਇਹ ਕੁਦਰਤੀ ਪ੍ਰੋਡਕਟ ਵਾ ਔਰ ਇੰਨੇ ਸਾਰੇ ਨੁਸਖੇ ਦੇ ਵਿੱਚ ਫਰੂਕੀ ਸਾਹਿਬ ਜਾਨ ਪਾ ਦੇਣੀ। ਔਰ ਜਿੰਨੀਆਂ ਵੀ ਸਰੀਰ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਪੇਟ ਰਿਲੇਟਡ ਨੇ, ਚਾਹੇ ਉਹ ਬਲੋਕੇਜ ਰਿਲੇਟਡ ਨੇ, ਕਿਉਂਕਿ ਜਦੋਂ ਪੇਟ ਵਧੇਗਾ ਤਾਂ ਆਟੋਮੈਟਿਕਲੀ ਗੱਲ ਆ ਸਰੀਰ ਵਿੱਚ ਬਲੋਕੇਜ ਵੀ ਵਧੇਗੀ। ਜਦੋਂ ਪੇਟ ਵਧੇਗਾ ਆਟੋਮੈਟਿਕਲੀ ਗੱਲ ਆ ਕਬਜ਼ ਵੀ ਆਏਗੀ। ਜਦੋਂ ਪੇਟ ਵਧੇਗਾ ਤਾਂ ਆਪਣੇ ਨੀਂਦ ਦੇ ਵਿੱਚ ਵੀ ਬਦਲਾਵ ਆਏਗਾ। ਜਦੋਂ ਪੇਟ ਵਧੇਗਾ, ਜਦੋਂ ਫੈਟ ਵਧੇਗੀ, ਉਸ ਤੋਂ ਬਾਅਦ ਬ੍ਰੇਨ ਕੰਮ ਕਰਨਾ ਬੰਦ ਵੀ ਕਰੇਗਾ। ਔਰ ਜਦੋਂ ਫੈਟ ਵਧੇਗੀ ਤਾਂ ਉਦੋਂ ਮਨ ਦੇ ਵਿੱਚ ਨੈਗੇਟਿਵ ਥੋਟ ਵੀ ਆਉਂਦੇ ਨੇ ਕਿ ਮੈਂ ਇਹੋ ਜਿਹੇ ਸਰੀਰ ਦਾ ਕੀ ਕਰਨਾ ਜਿੱਥੇ ਮੈਨੂੰ ਲੋਕ ਦੇਖਣੇ ਨਹੀਂ ਪਸੰਦ ਕਰਦੇ। ਸੋ ਬੜੇ ਤਰ੍ਹਾਂ ਦੇ ਵਿਚਾਰ ਇਹ ਕੱਲੀ ਫੈਟ ਕਰਕੇ ਵੱਧਦੇ ਨੇ, ਔਰ ਜਿਹੜਾ ਕੁਦਰਤੀ ਸੁਮੇਲ ਬਣਾਇਆ ਸੀ, ਇਹ ਕੁਦਰਤੀ ਸੁਮੇਲ ਉਸ ਫੈਟ ਨੂੰ ਖਤਮ ਕਰਨ ਦੀ ਸ਼ਕਤੀ ਰੱਖਦਾ ਵਾ।
ਪਰ ਤੁਸੀਂ ਤੇ ਇਹਨਾਂ ਦੇ ਜਿਹੜੀਆਂ ਆ ਕੌਲੀਆਂ ਵਾਲੀਆਂ ਸ਼ਕਲਾਂ ਨੇ ਜਾਂ ਇਹਦੀਆਂ ਪਲੇਟ ਵਾਲੀ ਸ਼ਕਲ 'ਚ ਤੇ ਜ਼ਮੀਨ ਅਸਮਾਨ ਦਾ ਫਰਕ ਪਾਤਾ, ਇਹ ਕਿਉਂ ਪਿਆ ਜੀ?
ਬਿਲਕੁਲ ਜੀ, ਇਹਨੂੰ ਬਣਾਉਣ ਦੀ ਵਿਧੀ ਆ, ਇਹਨੂੰ ਬਣਾਉਣ ਦਾ ਤਰੀਕਾ, ਮੈਂ ਸਟਾਰਟਿੰਗ 'ਚ ਹੀ ਵੀਡੀਓ ਤੇ ਇਹ ਗੱਲ ਕਹੀ ਸੀਗੀ ਕਿ ਤੁਹਾਨੂੰ ਕੁਛ ਕੁ ਐਫਰਟ ਕਰਨੇ ਪੈਣਗੇ, ਤੁਹਾਨੂੰ ਕੁਦਰਤ ਨਾਲ ਦੋਸਤੀ ਪਾਉਣੀ ਪਏਗੀ। ਇਹਨੂੰ ਬਣਾਉਣ ਦਾ ਇੱਕ ਤਰੀਕਾ ਵਾ, ਇਹਨੂੰ ਇੱਕ ਵਿਧੀ ਆ, ਇਹਦੇ ਦੋ ਪਾਰਟ ਨੇ, ਦੋ ਪਾਰਟ ਨੇ, ਉਹ ਪਾਰਟ ਆਪਾਂ ਦੱਸਾਂਗੇ।
ਠੀਕ ਹੈ,
ਉਹ ਪਾਰਟ ਦੱਸਣ ਦੇ ਨਾਲ ਤੁਸੀਂ ਇਹਨੂੰ ਬਣਾਉਣਾ ਵਾ।
ਜੀ ਜੀ ਜੀ,
ਸੋ ਸਭ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਜੀਰਾ ਲੈਣਾ ਵਾ, ਇੱਕ ਚਮਚ ਆਪਾਂ ਜੀਰਾ ਲਵਾਂਗੇ, ਇਹਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਪੈਨ 'ਚ ਭੁੰਨਣਾ ਵਾ, ਔਰ ਜਿੰਨਾ ਸਮਾਨ ਪਿਆ ਇਹਨੂੰ ਸਾਰਿਆਂ ਨੂੰ ਆਪਾਂ ਫਰਾਈ ਪੈਨ 'ਚ ਭੁੰਨਣਾ ਵਾ, ਭੁੰਨਣਾ, ਠੀਕ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ,
ਉਸ ਤੋਂ ਬਾਅਦ ਜੀਰੇ ਤੋਂ ਬਾਅਦ ਇੱਕ ਚਮਚ ਜੀਰਾ ਲੈਣ ਤੋਂ ਬਾਅਦ ਦੋ ਚਮਚ ਆਪਾਂ ਸੌਂਫ ਦੇ ਲੈਣੇ ਆ।
ਠੀਕ ਹੈ,
ਦੋ ਚਮਚ ਸੌਂਫ ਦੇ ਲੈਣ ਤੋਂ ਬਾਅਦ ਉਹਨੂੰ ਭੁੰਨ ਕੇ ਉਸ ਤੋਂ ਬਾਅਦ ਇੱਕ ਚਮਚ ਆਪਾਂ ਅਜਵਾਇਣ ਦਾ ਲੈਣਾ। ਔਰ ਅਜਵਾਇਣ ਬਾਰੇ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਵਾਂ, ਜਿਨ੍ਹਾਂ ਦਾ ਪੇਟ ਨਹੀਂ ਸਾਫ਼ ਹੁੰਦਾ ਉਹ ਇੱਕ ਗਲਾਸ ਗਰਮ ਪਾਣੀ ਦੇ ਵਿੱਚ ਚਮਚ ਦਾ ਚੌਥਾ ਹਿੱਸਾ ਅਜਵਾਇਣ ਘੋਲ ਕੇ ਪੀਣ ਲੱਗ ਜਾਣ। ਫਰੂਕੀ ਸਾਹਿਬ, ਕੱਲੀ ਅਜਵਾਇਣ ਕਬਜ਼ ਨੂੰ ਖੋਰਨ ਦੀ ਸ਼ਕਤੀ ਰੱਖਦੀ ਆ, ਠੀਕ ਹੈ ਜੀ।
ਜੀ ਜੀ,
ਔਰ ਉਸ ਤੋਂ ਬਾਅਦ ਅਲਸੀ ਦਾ ਆਪਾਂ ਇੱਕ ਚਮਚ ਅਲਸੀ ਦਾ ਵੀ ਲਵਾਂਗੇ। ਔਰ ਉਸ ਤੋਂ ਬਾਅਦ ਦਾਲ ਚੀਨੀ ਆ ਗਈ, ਦਾਲ ਚੀਨੀ ਵੀ ਆਪਾਂ ਇਹਦੇ ਵਿੱਚ ਪੰਜ ਕੁ ਗ੍ਰਾਮ, ਯਾਨੀ ਕਿ ਦੋ ਕੁ ਡੰਡੀਆਂ ਤੁਸੀਂ ਮੰਨ ਕੇ ਚੱਲੋਗੇ, ਆਪਾਂ ਇਹਨੂੰ ਵਿੱਚ ਐਡ ਕਰਾਂਗੇ ਇਸ ਨੁਸਖੇ ਦੇ, ਠੀਕ ਹੈ ਜੀ।
ਠੀਕ ਹੈ,
ਔਰ ਉਸ ਤੋਂ ਬਾਅਦ ਇਹਨੂੰ ਸਾਰਿਆਂ ਨੂੰ ਭੁੰਨ ਕੇ ਰੱਖ ਲੈਣਾ ਵਾ। ਔਰ ਉਸ ਤੋਂ ਬਾਅਦ ਇਹਨੂੰ ਬਣਾਉਣ ਦੀ ਜਿਹੜੀ ਵਿਧੀ ਆ, ਜਿਹੜਾ ਆਖਰੀ ਪ੍ਰਕਿਰਿਆ ਵਾ, ਉਹ ਆਪਾਂ ਕਰਾਂਗੇ ਜਾਰੀ।
ਹੂੰ, ਜੀ ਜੀ ਜੀ,
ਸਾਰੇ ਭੁੰਨੇ ਸਮਾਨ ਨੂੰ ਤੁਸੀਂ ਇਸ ਮਿਕਸੀ ਦੇ ਵਿੱਚ ਪਾ ਲੈਣਾ ਵਾ।
ਠੀਕ ਹੈ। ਸੋ ਦੇਖੋ, ਕਰਨ ਸਾਹਿਬ ਦਾ ਕਹਿਣਾ ਹੈ ਕਿ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਚਾਹੇ ਅਲਸੀ ਹੈ, ਚਾਹੇ ਸੌਂਫ ਹੈ, ਚਾਹੇ ਦਾਲਚੀਨੀ ਹੈ, ਇਹਨੂੰ ਅਸੀਂ ਤਵੇ ਦੇ ਉੱਤੇ ਡਰਾਈ ਫਰਾਈ ਕਰ ਲੈਣਾ, ਔਰ ਜਦੋਂ ਇਹ ਹਲਕੇ ਜਿਹੇ ਲਾਲ ਹੋ ਗਏ, ਆਪਣਾ ਰੰਗ ਬਦਲ ਲਿਆ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਇਹਨੂੰ ਇਹਦੇ ਵਿੱਚ ਜਿਹੜਾ ਮਿਕਸ ਕਰ ਲੈਣਾ। ਇਹਦਾ ਪਾਊਡਰ ਬਣਾਉਣਾ ਇਹਦਾ।
ਬਿਲਕੁਲ ਜੀ ਬਿਲਕੁਲ, ਇਹ ਪਾਊਡਰ ਬਣੇਗਾ ਜੀ।
ਜੀ,
ਪਾਊਡਰ ਬਣਾਉਣ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਾਂਗੇ।
ਠੀਕ ਹੈ। ਸੋ ਜਦੋਂ ਤੱਕ ਨੁਸਖਾ ਫਾਰਮੂਲਾ ਤਿਆਰ ਹੁੰਦਾ, ਉਦੋਂ ਤੱਕ ਅਸੀਂ ਨਾਗੀ ਸਾਹਿਬ ਕੋਲ ਇੱਕ ਹੋਰ ਸਵਾਲ ਲੈ ਲੈਣਾ। ਨਾਗੀ ਸਾਹਿਬ, ਜਿਹੜੇ ਇਹ ਲੋਕ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਕਈ ਵਾਰ ਅਪਣਾ ਲੈਂਦੇ ਨੇ, ਅਪਣਾਉਣ ਤੋਂ ਬਾਅਦ ਉਹਨਾਂ ਨਾਲ ਗੱਲ ਬਣਦੀ ਨਹੀਂ ਹੈ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕੀ ਕਰਦੇ ਹੋ? ਤੁਸੀਂ ਦੱਸ ਰਹੇ ਸੀ ਕਿ ਇੱਕ ਸਾਡੇ ਅੰਮ੍ਰਿਤਸਰ ਵਾਲੇ ਭੈਣ ਜੀ ਹੈਗੇ ਨੇ ਜਿਨ੍ਹਾਂ ਦਾ ਵਜ਼ਨ ਕਾਫੀ ਜ਼ਿਆਦਾ ਸੀ ਤੇ ਇਹ ਨੁਸਖੇ ਨਾਲ ਹੀ ਵੀਹ ਬਾਈ ਕਿਲੋ ਉਹ ਘੱਟ ਕਰ ਗਏ।
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਇਹ ਦੇਖੋ ਫਿਰ ਗੱਲ ਉਸ ਤਰ੍ਹਾਂ ਆਂਦੀ, ਅਕਿਊਟ, ਸਬਕਿਊਟ ਤੇ ਕ੍ਰੋਨਿਕਲ। ਬੜੇ ਪਰਿਵਾਰਾਂ ਨੂੰ ਇਹ ਨੁਸਖੇ ਕੰਮ ਕਰਦੇ ਆ, ਠੀਕ ਹੈ। ਪਰ ਆਪਾਂ ਜਿਹੜੀ ਗੱਲ ਕਰਦੇ ਆ ਕਿ ਜਿਹੜੇ ਹੁਣ ਕ੍ਰੋਨਿਕਲ ਆ ਗਏ ਆ, ਹੁਣ ਕ੍ਰੋਨਿਕਲ ਲਈ ਸਭ ਤੋਂ ਵਧੀਆ ਔਰ ਸਭ ਤੋਂ ਵਧੀਆ ਔਸ਼ਧੀ ਜਿਹਨੂੰ ਮੈਂ ਗੱਲ ਕਰਾਂ, ਸਭ ਤੋਂ ਵਧੀਆ ਜਿਹੜੀ ਮੈਡੀਸਨ ਰੂਪ ਦੇ, ਉਹ ਆ ਜੀ ਬ੍ਰਹਮ ਅਸਤਰ।
ਬ੍ਰਹਮਸਤਰ ਬਾ ਕਮਾਲ ਫਰੂਕੀ ਸਾਹਿਬ, ਮਤਲਬ ਕਿ ਨਾ ਅਲਟੀਮੇਟ ਰਿਜ਼ਲਟ ਸਾਡੀ ਉਮੀਦ ਨਾਲੋਂ ਵੱਧ ਕੇ। ਮੈਂ ਗੱਲ ਕਰਾਂ, ਅਸੀਂ ਪੇਸ਼ੈਂਟ ਨੂੰ ਕਹਿੰਦੇ ਵੀ ਤੁਹਾਨੂੰ ਨੱਬੇ ਦਿਨ ਦਾ ਹੀ ਕੋਰਸ ਦਿੰਦੇ ਆ, ਨੱਬੇ ਦਿਨ ਦਾ ਕੋਰਸ ਦੇ ਰਹੇ ਆ, ਔਰ ਪੇਸ਼ੈਂਟ ਦਾ ਵਿਦਨ ਵੀਕ ਹੀ ਫੋਨ ਆ ਜਾਂਦਾ ਫਰੂਕੀ ਸਾਹਿਬ ਕਿ ਡਾਕਟਰ ਨਾਗੀ ਸਾਹਿਬ ਬਹੁਤ ਬਹੁਤ ਧੰਨਵਾਦ, ਕਿਉਂਕਿ ਬ੍ਰਹਮਸਤਰ ਇੱਕ ਇਸ ਤਰ੍ਹਾਂ ਦਾ ਇੱਕ ਟ੍ਰੀਟਮੈਂਟ ਬਣ ਚੁੱਕਿਆ ਹੈ ਕਿ ਆਉਣ ਵਾਲੇ ਸਮੇਂ ਲਈ ਇੱਕ ਬੋਰਨ ਬੇਬੀ ਤੋਂ ਲੈ ਕੇ ਇੱਕ ਸੌ ਸਾਲ ਤੱਕ ਇਹਨੂੰ ਆਪਾਂ ਦੇ ਸਕਦੇ ਹਾਂ, ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਸਿੱਧਾ ਡਾਇਰੈਕਟਲੀ ਦੇਖੋ ਇਹ ਬਿਲਕੁਲ ਜੀ ਇੱਕ ਸੌ ਇੱਕ ਪਰਸੈਂਟ ਆਪਾਂ ਦਾਅਵਾ ਕਰਦੇ, ਜਿਹਨੇ ਵਰਤਿਆ ਸਰ ਉਹਨੂੰ ਦਿਨਾਂ 'ਚ ਰਿਜ਼ਲਟ ਮਿਲੇਗਾ।
ਜੀ, ਠੀਕ ਹੈ। ਚਰਬੀ ਘਟਾਊਗਾ ਪੇਟ?
ਲੋਕ ਕਹਿੰਦੇ ਚਰਬੀ ਨਹੀਂ ਘਟਦੀ, ਪਰ ਸਰ ਤਰੀਕਾ ਤਾਂ ਹੋਣਾ ਚਾਹੀਦਾ ਚਰਬੀ ਘਟਾਉਣ ਦਾ। ਔਰ ਜਦੋਂ ਤੁਸੀਂ ਇਹਨੂੰ ਯੂਜ਼ ਕਰਨਾ ਸ਼ੁਰੂ ਕਰੋਗੇ, ਔਰ ਇੰਨੇ ਤੁਹਾਡੇ ਇੱਕੋ ਚੀਜ਼ ਆ, ਸਾਡੀ ਬਾਡੀ 'ਚ ਟੌਕਸਿਨ ਵਧੇ ਪਏ, ਬੈਡ ਫੈਟ ਵਧੀ ਪਈ ਹੈ, ਔਰ ਇਹ ਸਾਡਾ ਬ੍ਰਹਮਸਤਰ ਸੈੱਲ ਫੂਡ ਆ, cell tissue organ system, ਸਭ ਤੋਂ ਛੋਟੀ ਇਕਾਈ ਸੈੱਲ।
ਠੀਕ ਹੈ, okay,
ਜਦੋਂ ਸੈੱਲ ਦੇ ਵਿੱਚ ਆਕਸੀਜਨ ਦਾ ਲੈਵਲ ਘਟ ਜਾਏਗਾ, ਕੋਲੇਸਟ੍ਰੋਲ ਸੌਰੀ ਕਾਰਬਨ ਦਾ ਲੈਵਲ ਵਧਣਾ ਸ਼ੁਰੂ ਹੋ ਜਾਊਗਾ। ਅਤੇ ਕਾਰਬਨ ਫਰੂਕੀ ਸਾਹਿਬ ਚਾਹੇ ਮੋਟਰਸਾਈਕਲ 'ਚ ਵੱਜ, ਚਾਹੇ ਕਾਰ 'ਚ ਵੱਜੇ, ਤੇ ਚਾਹੇ ਬੰਦੇ 'ਚ ਵੀ ਵੱਜੇ।
ਹੂੰ,
ਜੇ ਕਾਰ 'ਚ ਵੱਧ ਗਈ, ਸਰਵਿਸ ਨਹੀਂ ਕਰਾਵਾਂਗੇ, ਮਿਸਿੰਗ ਕਰੂਗਾ, ਇੰਜਨ ਖਰਾਬ ਹੋਊਗਾ।
ਠੀਕ ਹੈ,
ਫਿਰ ਬੰਦੇ ਦੇ ਅੰਦਰ ਜਦੋਂ ਕਾਰਬਨ ਵੱਧਦੀ, ਇੰਜਨ ਇਹਦਾ ਵੀ ਖਰਾਬ ਹੁੰਦਾ, ਫਿਰ ਇਹਦੀ ਸਰਵਿਸ ਹੁੰਦੀ ਡੀਐਮਸੀ ਅਪੋਲੋ ਜਾ ਕੇ ਛੇ ਛੇ ਸੱਤ ਸੱਤ ਲੱਖ ਦੇ ਵਿੱਚ।
ਠੀਕ
ਪਰ ਜੇ ਮੈਂ ਗੱਲ ਕਰਾਂ, ਜੇ ਸਮੇਂ ਦੇ ਅਨੁਸਾਰ ਤੁਸੀਂ ਬ੍ਰਹਮਸਤਰ ਨੂੰ ਯੂਜ਼ ਦੇਖੋ, ਤੰਦਰੁਸਤ ਦਾ ਵਰਤੇ ਹੀ ਵਰਤੇ, ਜਿਹਨੂੰ ਕੋਈ ਵੀ ਰੋਗ ਨਹੀਂ ਆ ਉਹ ਵੀ ਸਾਡਾ ਬ੍ਰਹਮਸਤਰ ਵਰਤ ਸਕਦਾ ਬੇਝਿਜਕ ਹੋ ਕੇ, ਬੇਫਿਕਰ ਹੋ ਕੇ, ਕਿਉਂਕਿ ਇਹਨੇ ਤੁਹਾਡੇ ਸੈੱਲ ਦੀ ਸਫਾਈ ਕਰਨੀ ਹੈ।
ਜੀ ਜੀ। ਚਲੋ ਇੱਧਰ ਕਰਨ ਕਟਾਰੀਆ ਜੀ ਜਿਹੜੇ ਡਾਕਟਰ ਸਾਹਿਬ ਨੇ, ਉਹਨਾਂ ਨੇ ਨੁਸਖਾ ਫਾਰਮੂਲਾ ਆਪਣਾ ਤਿਆਰ ਕਰਤਾ ਹੈ। ਇੱਕ ਚੀਜ਼ ਉਹਨਾਂ ਨੇ ਬਚਾ ਕੇ ਰੱਖੀ ਹੈ ਵੀ ਤੁਹਾਨੂੰ ਦੱਸਾਂਗੇ ਕਿ ਨਮਕ ਦਾ ਇਸਤੇਮਾਲ ਕਿਵੇਂ ਕਰਨਾ ਔਰ ਕਦੋਂ ਕਰਨਾ ਹੈ, ਇਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਔਰ ਇਹ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਦੋਂ ਇਹਦਾ ਇਸਤੇਮਾਲ ਕਰਨਾ ਹੈ। ਜੀ,
ਬਿਲਕੁਲ ਜੀ। ਹੁਣ ਆਪਾਂ ਇਹਨੂੰ ਇਸ ਤੋਂ ਬਾਅਦ ਚੰਗੀ ਤਰ੍ਹਾਂ ਇਹਦਾ ਪਾਊਡਰ ਫਾਰਮ 'ਚ ਬਣਾਵਾਂਗੇ ਔਰ ਮਿਕਸੀ ਨੂੰ ਸਟਾਰਟ ਕਰਾਂਗੇ।
ਸੋ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈ। ਬੜੀ ਛੇਤੀ ਤਾਂ ਬੜੀ ਛੇਤੀ ਨੁਸਖਾ ਤਿਆਰ ਹੋ ਗਿਆ ਜੀ।
ਬਿਲਕੁਲ ਫਰੂਕੀ ਸਾਹਿਬ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਇਹਨੂੰ।
ਹੂੰ ਹੂੰ
ਸਿਰਫ ਇਹ ਦੇਖੋ, ਮੈਂ ਇੱਕ ਚੀਜ਼ ਦੱਸਦਾ, ਸਭ ਤੋਂ ਵੱਡੀ ਚੀਜ਼ ਪਤਾ ਇਨਸਾਨ ਕੋਲ ਕੀ ਆ?
ਜੀ ਜੀ ਹੂੰ ਜੀ ਜੀ ਜੀ,
ਘੋਲ। ਘੋਲ ਬਹੁਤ ਕਰ ਜਾਂਦਾ। ਘੋਲ ਜਿਹੜੀ ਘੋਲ ਹੈ ਨਾ, ਉਹ ਘੋਲ ਹੀ ਸਾਨੂੰ ਬਹੁਤ ਵੱਡੇ ਪੱਧਰ ਤੇ ਬਿਮਾਰ ਕਰ ਦਿੰਦੀ ਹੈ। ਹਰੇਕ ਜੇ ਚੀਜ਼ ਕੋਈ ਕਰਨੀ ਹੈ ਨਾ, ਘੋਲ ਨਹੀਂ ਕਰਨੀ, ਉਸੇ ਟਾਈਮ ਐਕਸ਼ਨ ਲੈ ਲਓ, ਐਕਸ਼ਨ ਲੈ ਕੇ ਉਹਨੂੰ ਤਿਆਰ ਕਰ ਲਓ। ਅੱਜ ਜੇ ਨੁਸਖਾ ਜਿੰਨੇ ਵੀਡੀਓ ਵੇਖੀ ਹੈ, ਜਿੰਨੇ ਵੀਡੀਓ ਸੁਣਿਆ, ਉਸੇ ਟਾਈਮ ਇਹਨਾਂ ਨੂੰ ਲਿਆਓ, ਇਹਦਾ ਨੁਸਖਾ ਤਿਆਰ ਕਰੋ ਔਰ ਰਾਤ ਨੂੰ ਸ਼ੁਰੂ ਕਰ ਦਿਓ।
ਕੀ ਬਾਤ ਹੈ, ਕੀ ਬਾਤ।
ਜੇ ਸ਼ੁਰੂ ਕਰੋਗੇ ਤਾਂ ਤੁਹਾਨੂੰ ਫਿਰ ਵਿਦਨ ਵੀਕ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਨੁਸਖਾ ਹੈ, ਇਹ ਫਾਰਮੂਲਾ ਹੈ, ਇਹਨੂੰ ਆਪਾਂ ਇੱਕ ਵਾਰ 'ਚ ਹੀ ਬਣਾ ਕੇ ਰੱਖ ਸਕਦੇ ਹਾਂ?
ਬਿਲਕੁਲ ਜੀ ਬਿਲਕੁਲ, ਤੁਸੀਂ ਇਹਨੂੰ ਇੱਕ ਵਾਰ ਚ ਚਾਹੇ ਗਿਆਰਾਂ ਦਿਨ ਦਾ ਬਣਾ ਲਓ, ਚਾਹੇ ਦਸ ਦਿਨ ਦਾ ਬਣਾ ਲਓ, ਜਿੰਨਾ ਵੀ ਤੁਸੀਂ ਬਣਾ ਕੇ ਰੱਖਣਾ ਇਹਨੂੰ ਬਣਾ ਕੇ ਰੱਖ ਸਕਦੇ ਹੋ।
ਗਿਆਰਾਂ ਦਿਨਾਂ ਦਾ ਬਣਾ ਕੇ ਰੱਖ। ਠੀਕ ਹੈ।
ਔਰ ਇਹਨੂੰ ਲੈਣ ਦਾ ਤਰੀਕਾ ਬੜਾ ਆਸਾਨ, ਬੜਾ ਸੌਖਾ ਵਾ। ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਂਦਾ ਵੀ ਨੁਸਖਾ ਬਣਿਆ ਕਿਵੇਂ ਦਾ, ਕਿਉਂਕਿ
ਬਿਲਕੁਲ ਪਾਊਡਰ ਫਾਰਮ 'ਚ ਹੋ ਗਿਆ, ਰਿਫਾਈਨ ਪਾਊਡਰ ਹੋ ਗਿਆ।
ਬਿਲਕੁਲ ਇਹ ਪਾਊਡਰ ਫਾਰਮ ਚ ਹੋ ਗਿਆ ਔਰ ਬੜੇ ਲਾਜਵਾਬ ਇਹਦੇ ਰਿਜ਼ਲਟ ਨੇ ਫਰੂਕੀ ਸਾਹਿਬ।
ਹੂੰ ਠੀਕ ਹੈ, ਠੀਕ ਹੈ,
ਔਰ ਇਹਨੂੰ ਕੋਈ ਵੀ ਲੈ ਸਕਦਾ ਵਾ। ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਵਾਂ, ਚਾਹੇ ਲੇਡੀਜ਼ ਆ ਚਾਹੇ ਜੈਂਟਸ ਆ, ਔਰ ਇਹਨੂੰ ਤੁਸੀਂ ਦਸ ਸਾਲ ਦੀ ਉੱਪਰਲੀ ਉਮਰ ਤੋਂ ਸਟਾਰਟ ਕਰ ਸਕਦੇ ਹੋ, ਠੀਕ ਆ ਜੀ। ਔਰ ਇਹਨੂੰ ਲੈਣ ਦਾ ਤਰੀਕਾ ਬੜਾ ਸੋਬਰ ਤੇ ਸਾਦਾ ਵਾ। ਅੱਧਾ ਗਲਾਸ ਗਰਮ ਪਾਣੀ ਲੈਣਾ ਵਾ, ਪਰ ਇਹਦੇ ਵਿੱਚ ਇੱਕ ਟਵਿਸਟ ਵਾ, ਮੈਂ ਉਹ ਟਵਿਸਟ ਕਲੀਅਰ ਕਰ ਦਿੰਦਾ ਕਿਉਂਕਿ ਸਾਰੇ ਦਰਸ਼ਕਾਂ ਦਾ ਸਵਾਲ ਹੋਏਗਾ ਕਿ ਨਮਕ ਪਿਆ, ਨਮਕ ਬਾਰੇ ਦੱਸਿਆ ਨਹੀਂਗਾ।
ਹੂੰ
ਜਿਹੜਾ ਇਹ ਨਮਕ ਵਾ, ਇਹ ਹਰ ਵਾਰ ਦੀ ਤਰ੍ਹਾਂ ਮੈਗਨੀਸ਼ੀਅਮ ਸੋਲਟ ਨਮਕ ਆਪਣਾ, ਔਰ ਇਹ ਨਮਕ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ।
ਠੀਕ ਹੈ,
ਇਹ ਅੱਧਾ ਚਮਚ ਇਹ ਨਮਕ ਇਹਦੇ ਵਿੱਚ ਐਡ ਹੋਏਗਾ। ਐਡ ਹੋਣ ਤੋਂ ਬਾਅਦ ਹੀ ਇਹਨੂੰ ਆਪਾਂ ਡਿਸਕ੍ਰਾਈਬ ਕਰਾਂਗੇ ਕਿ ਇਹ ਕਿਵੇਂ ਲੈਣਾ ਵਾ।
ਠੀਕ ਹੈ,
ਹੁਣ ਇਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਵਾ।
ਹੂੰ
ਤਿਆਰ ਹੋਣ ਤੋਂ ਬਾਅਦ ਇਹਨੂੰ ਆਪਾਂ ਲਵਾਂਗੇ, ਠੀਕ ਆ ਜੀ।
ਜੀ,
ਔਰ ਇਹ ਲੈਣਾ ਆਪਾਂ ਅੱਧਾ ਚਮਚ ਗੁਨਗੁਨੇ ਪਾਣੀ ਦੇ ਨਾਲ ਰਾਤ ਨੂੰ ਸੌਣ ਤੋਂ ਪਹਿਲਾਂ।
ਹੂੰ ਜੀ,
ਇਹਨੂੰ ਤੁਸੀਂ ਵਿੱਚ ਵੀ ਮਿਕਸ ਕਰ ਸਕਦੇ ਹੋ ਔਰ ਇਹਨੂੰ ਖਾ ਕੇ ਫੱਕਾ ਮਾਰ ਕੇ ਤੁਸੀਂ ਉੱਤੋਂ ਪਾਣੀ ਵੀ ਪੀ ਸਕਦੇ ਹੋ।
ਠੀਕ ਹੈ, ਠੀਕ ਹੈ
ਔਰ ਇਹ ਇੱਕ ਗਲਾਸ, ਗੱਲ ਫੇਰ ਆ ਗਈ ਵੀ ਇਹ ਅੱਧਾ ਗਲਾਸ ਕੀ ਕਰੇਗਾ।
ਜੀ, ਹੂੰ
ਇਹ ਅੱਧਾ ਗਲਾਸ ਤੁਹਾਡੇ ਪਰਸਨੈਲਿਟੀ ਨੂੰ ਬਦਲ ਸਕਦਾ ਵਾ। ਇਹ ਅੱਧਾ ਗਲਾਸ ਤੁਹਾਨੂੰ ਲੋਕਾਂ ਨਾਲ ਰੂਬਰੂ ਕਰਾਉਣ ਜੋਗਾ ਰੱਖ ਸਕਦਾ ਵਾ। ਇਹ ਅੱਧਾ ਗਲਾਸ ਤੁਹਾਡੇ ਲੀਵਰ ਨੂੰ ਸਹੀ ਕਰ ਸਕਦਾ ਵਾ। ਇਹ ਅੱਧਾ ਗਲਾਸ ਤੁਹਾਡੇ ਸਰੀਰ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਚਾਹੇ ਉਹ ਡਾਈਜੈਸ਼ਨ ਨੂੰ ਲੈ ਕੇ ਨੇ, ਚਾਹੇ ਉਹ ਕਬਜ਼ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਵਾ, ਇਹ ਅੱਧਾ ਗਲਾਸ ਉਹਨੂੰ ਖਤਮ ਕਰਨ ਦੀ ਸ਼ਮਤਾ ਰੱਖਦਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਕਰਨ ਜੀ ਸਾਰੀ ਗੱਲਬਾਤ ਲਈ ਤੇ ਪੂਰੀ ਜਾਣਕਾਰੀ ਦੇਣ ਵਾਸਤੇ। ਅੱਛਾ ਡਾਕਟਰ ਸਾਹਿਬ, ਫਿਰ ਆਖਿਰ ਦੇ ਵਿੱਚ ਸਾਨੂੰ ਦੱਸ ਦਿਓ, ਅਗਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ ਤੇ ਕਿਵੇਂ ਰਾਬਤਾ ਕੀਤਾ ਜਾ ਸਕਦਾ ਹੈ, ਪਹੁੰਚ ਕਿਵੇਂ ਕੀਤੀ ਜਾ ਸਕਦੀ ਹੈ?
ਬਿਲਕੁਲ ਫਰੂਕੀ ਸਾਹਿਬ, ਆਪਣੇ ਸਕਰੀਨ ਦੇ ਉੱਪਰ ਦੋ ਨੰਬਰ ਚੱਲਦੇ ਪਏ ਆ। ਨਾਗੀ ਇਲੈਕਟ੍ਰੋਪੈਥੀ ਸੈਂਟਰ, ਇਹ ਆਪਾਂ jalandhar ਦੇ ਵਿੱਚ ਆ ਜੀ, ਗੜਾ ਰੋਡ, ਤਾਜ ਮਾਰਕੀਟ।
ਠੀਕ ਹੈ
ਜਦੋਂ ਆਪਾਂ ਬੱਸ ਸਟੈਂਡ ਤੋਂ ਆਉਣੇ ਆ, ਦੇਖੋ ਦਰਸ਼ਕਾਂ ਨੂੰ ਇੱਕ ਚੀਜ਼ ਦੱਸਦਾ, ਜੇ ਤੁਸੀਂ ਆਟੋ ਤੇ ਆਉਂਦੇ ਹੋ ਤੇ ਉਹਨੇ ਸਿਰਫ ਵੀਹ ਰੁਪਏ ਲੈਣੇ ਹੁੰਦੇ ਆ। ਜੇ ਆਟੋ ਤੇ ਨਹੀਂ ਆਉਣਾ, ਸਿਰਫ ਪੰਜ ਤੋਂ ਸੱਤ ਮਿੰਟ ਦਾ ਰਸਤਾ, ਫਾਟਕ ਰੇਲਵੇ ਲਾਈਨ ਕ੍ਰਾਸ ਕਰਨੀ ਹੈ, ਕ੍ਰਾਸ ਕਰਦੇ ਸਿੱਧਾ ਅੱਗੇ ਆ ਕੇ ਤਾਜ ਮਾਰਕੀਟ ਦੇ ਵਿੱਚ ਆਪਣਾ ਅਠੱਤੀ ਨੰਬਰ ਐਸਸੀਓ, ਤੁਸੀਂ ਆ ਕੇ ਬਿਲਕੁਲ ਲਾਸਟ ਤੇ ਸਾਨੂੰ ਆ ਕੇ ਮਿਲ ਸਕਦੇ ਹੋ। ਹਾਂ, ਇੱਕ ਚੀਜ਼ ਜ਼ਰੂਰੀ ਹੈ, ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰ ਲੈਣਾ।
ਜੀ, ਬਹੁਤ ਬਹੁਤ ਸ਼ੁਕਰੀਆ। ਅੱਛਾ ਕਰਨ ਜੀ, ਫਿਰ ਜਾਂਦੇ ਜਾਂਦੇ ਕੀ ਸੁਨੇਹਾ ਹੈ ਨੁਸਖੇ ਬਾਬਤ?
ਸੁਨੇਹਾ ਨੁਸਖੇ ਬਾਬਤ ਇਹ ਹੈ ਜੀ, ਹਰ ਵਾਰ ਦੀ ਤਰ੍ਹਾਂ ਅਸੀਂ ਹਮੇਸ਼ਾ ਕਹਿੰਦੇ ਹਾਂ ਵੀ ਜਿੰਨੀਆਂ ਚੀਜ਼ਾਂ ਸਾਡੇ ਟੇਬਲ ਤੇ ਪਈਆਂ ਨੇ ਆਰਟੀਫਿਸ਼ੀਅਲ ਨਹੀਂ ਗੀ, ਕੁਦਰਤੀ ਆ। ਔਰ ਲਾਸਟ ਵਿੱਚ ਮੈਂ ਇੱਕ ਗੱਲ ਕਹੂੰਗਾ ਕਿ ਜੇ ਤੁਸੀਂ ਆਪਦੇ ਸ਼ੋਸ਼ਣ ਹੋਣ ਤੋਂ ਬਚਣਾ ਚਾਹੁੰਦੇ ਹੋ, ਵੀ ਤੁਹਾਡਾ ਸ਼ੋਸ਼ਣ ਨਾ ਹੋਵੇ, ਤਾਂ ਇਸ ਚੀਜ਼ ਨਾਲ ਜੁੜ ਜਾਓ। ਕਿਉਂਕਿ ਜੇ ਤੁਸੀਂ ਆਪਦੀ ਜ਼ਿੰਮੇਵਾਰੀ ਕਿਸੇ ਵੀ ਡਾਕਟਰ ਨੂੰ ਦੇ ਦੋਗੇ, ਚਾਹੇ ਉਹ ਐਲੋਪੈਥੀ ਹੈ, ਚਾਹੇ ਉਹ ਆਯੁਰਵੈਦ ਹੈ, ਚਾਹੇ ਉਹ ਇਲੈਕਟ੍ਰੋਪੈਥੀ, ਅਦਰ ਕੋਈ ਵੀ ਡਾਕਟਰ, ਜੇ ਕਿਸੇ ਪਰਸਨ ਨੂੰ ਤੁਸੀਂ ਆਪਦੀ ਜ਼ਿੰਮੇਵਾਰੀ ਦੇ ਦੋਗੇ ਤਾਂ ਤੁਹਾਡਾ ਸ਼ੋਸ਼ਣ ਹੋਏਗਾ। ਔਰ ਜੇ ਤੁਸੀਂ ਸ਼ੋਸ਼ਣ ਤੋਂ ਬਚਣਾ ਵਾ ਤਾਂ ਕੁਦਰਤ ਨਾਲ ਜੁੜ ਜਾਓ, ਕਿਉਂਕਿ ਕੁਦਰਤ ਅਪਾਰ ਵਾ, ਬੇਅੰਤ ਵਾ, ਕੁਦਰਤ ਦੇ ਕੋਲ ਬਹੁਤ ਕੁਛ ਵਾ। ਚਾਹੇ ਤੁਸੀਂ ਦਸ ਸਾਲ ਦੀ ਉਮਰ 'ਚ ਵੀਡੀਓ ਨੂੰ ਦੇਖ ਰਹੇ ਹੋ, ਚਾਹੇ ਦੇਖ ਰਹੇ ਹੋ ਪੰਜਾਹ ਸਾਲ 'ਚ ਤੇ ਚਾਹੇ ਦੇਖ ਰਹੇ ਹੋ ਸੌ ਸਾਲ 'ਚ, ਕੁਦਰਤ ਨੇ ਤੁਹਾਡੇ ਵਾਸਤੇ ਹਮੇਸ਼ਾ ਬਾਹਾਂ ਫੈਲਾਈਆਂ ਹੋਈਆਂ ਨੇ। ਤੁਸੀਂ ਉਹਦੀ ਗੋਦ ਵਿੱਚ ਆ ਕੇ ਆਪਣੀ ਸਮੱਸਿਆਵਾਂ ਨੂੰ ਸਹੀ ਕਰ ਸਕਦੇ ਹੋ, ਕਿਉਂਕਿ ਦੇਖੋ, ਰੋਗ ਸਿਰਫ ਇੱਕ ਅਨਬੈਲੈਂਸ ਆ ਜ਼ਿੰਦਗੀ ਦਾ, ਕਿਉਂਕਿ ਚੱਲਦੀ ਗੱਡੀ ਦੇ ਵਿੱਚ ਵੀ ਬੜੀਆਂ ਰੁਕਾਵਟਾਂ ਆਉਂਦੀਆਂ ਨੇ, ਉਵੇਂ ਹੀ ਚੱਲਦੀ ਜ਼ਿੰਦਗੀ ਦੇ ਵਿੱਚ ਜੇ ਰੁਕਾਵਟ ਆ ਰਹੀ ਆ ਤਾਂ ਉਸ ਵਿੱਚ ਆਪਾਂ ਕੁਦਰਤ ਨਾਲ ਜੁੜਾਂਗੇ। ਬਿਨਾਂ ਕੁਦਰਤ ਦੇ ਨਾਲ ਆਪਾਂ ਅਗਰ ਕਿਸੇ ਨੂੰ ਜ਼ਿੰਮੇਵਾਰੀ ਦਵਾਂਗੇ ਤਾਂ ਫਿਰ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ
ਸੋ ਇਹ ਸਨ ਡਾਕਟਰ ਕਰਨ ਕਟਾਰੀਆ ਤੇ Dr Gurbsksh singh naggi, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅੱਧਾ ਚਮਚਾ ਜਿਹੜਾ ਅਸੀਂ ਅੱਧੇ ਗਲਾਸ ਦੇ ਵਿੱਚ ਪਾ ਕੇ ਇਸ ਮਿਕਸਰ ਦਾ ਪੀਣਾ ਸ਼ੁਰੂ ਕਰ ਦਾਂਗੇ ਤਾਂ ਵਜ਼ਨ ਜਿਹੜਾ ਤੁਹਾਡੇ ਪੇਟ ਦਾ ਜਾਂ ਤੁਹਾਡੇ ਸਰੀਰ ਦਾ ਜਿਹੜਾ ਵਾਧੂ ਫੈਟ ਹੈਗਾ, ਜਿਹੜਾ ਆਲੇ ਦੁਆਲੇ ਜੰਮਿਆ ਹੋਇਆ, ਤਾਂ ਇਹ ਕਿਲੋਆਂ 'ਚ ਨਹੀਂ ਸਗੋਂ ਇੰਚਾਂ 'ਚ ਗਾਇਬ ਹੋਏਗਾ ਔਰ ਬੜੇ ਹੈਰਾਨਗੀ ਵਾਲੇ ਨਤੀਜੇ ਤੁਹਾਨੂੰ ਜਿਹੜੇ ਉਹ ਮਿਲ ਸਕਦੇ ਨੇ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਨੰਬਰ ਅਸੀਂ ਦਿੱਤਾ ਡਾਕਟਰ Gurbsksh singh naggi ਤੇ ਡਾਕਟਰ ਕਰਨ ਕਟਾਰੀਆ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।